ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to AJ Vlogs. I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਤੇ ਆਪਾਂ ਪਿਛਲੀ ਵਾਰੀ ਵਲੌਗ ਸ਼ੂਟ ਕੀਤਾ ਸੀਗਾ ਗੁਰਦੁਆਰਾ ਸ਼੍ਰੀ ਹਾਂ ਦਾ ਨਾਰਾ, ਜਿਹੜਾ ਸ਼ੇਖ ਮੁਹੰਮਦ ਖਾਨ ਜੀ ਦਾ ਗੁਰਦੁਆਰਾ ਸਾਹਿਬ ਸੀਗਾ, ਜਿਹੜੇ ਮਲੇਰਕੋਟਲੇ ਦੇ ਨਵਾਬ ਸੀ, ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਦੇ ਹੱਕ 'ਚ। ਤੇ ਉਹਨਾਂ ਦਾ ਇੱਥੇ ਉਹਨਾਂ ਦੇ ਪਰਿਵਾਰ ਦੇ ਜਾਂ ਉਹਨਾਂ ਦੇ ਜਿੰਨੇ ਵੀ ਦਰਬਾਰ ਦੇ ਸੀਗੇ, ਉਹਨਾਂ ਦੇ ਸ਼ਾਹੀ ਮਕਬਰੇ ਇੱਥੇ ਬਣੇ ਹੋਏ ਆ। ਤੇ ਸ਼ੇਖ ਮੁਹੰਮਦ ਖਾਨ ਸਾਹਿਬ ਦੀ ਵੀ ਕਬਰ ਇੱਥੇ ਹੀ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਬਾਕੀ ਆਪਾਂ ਚੱਲਦੇ ਹਾਂ ਜੀ ਅੰਦਰ। ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ ਜੀ। ਆਪਾਂ ਚੱਲਦੇ ਹਾਂ ਹੁਣ ਜੀ ਅੰਦਰ। ਤੇ ਤੁਸੀਂ ਦੇਖ ਸਕਦੇ ਹੋ ਜੀ ਅੰਦਰ ਇਹਨਾਂ ਦੇ ਜਿਹੜੇ ਨਵਾਬ ਸ਼ੇਰ ਖਾਨ ਜੀ ਸੀਗੇ, ਮਲੇਰਕੋਟਲੇ ਦੇ ਨਵਾਬ, ਉਹਨਾਂ ਦੇ ਜਿੰਨੇ ਵੀ ਦਰਬਾਰ ਦੇ ਰਾਜੇ ਸੀਗੇ ਤੇ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀਗੇ, ਉਹਨਾਂ ਦੀ ਸ਼ਾਹੀ ਕਬਰਾਂ ਇੱਥੇ ਬਣਾਈਆਂ ਗਈਆਂ। ਅਗਰ ਉਹਨਾਂ ਦੀ ਫੈਮਿਲੀ 'ਚ ਕਿਸੇ ਦੀ ਡੈਥ ਹੋ ਜਾਂਦੀ ਸੀਗੀ ਤਾਂ ਉਹਨਾਂ ਦੀ ਇੱਥੇ ਹੀ ਕਬਰ, ਉਹਨਾਂ ਦੀ ਮਕਬਰਾ ਬਣਾਏ ਜਾਂਦੇ ਸੀਗੇ, ਤੁਸੀਂ ਦੇਖ ਸਕਦੇ ਹੋ। ਤੇ ਸਾਹਮਣੇ ਮੇਰੇ ਬੋਰਡ ਲੱਗਿਆ ਜੀ ਨਵਾਬ ਵਜ਼ੀਰ ਅਲੀ ਖਾਨ, ਤੇ ਬਾਕੀ ਇੱਧਰ ਨਵਾਬ ਭਿਖਾਨ ਅਲੀ ਖਾਨ ਆ ਗਏ ਤੇ ਨਵਾਬ ਅਮੀਰ ਅਲੀ ਖਾਨ ਆ ਗਏ। ਤੇ ਅੰਦਰ ਇਹਨਾਂ ਦੇ ਸ਼ਾਹੀ ਮਕਬਰੇ ਬਣਾਏ ਗਏ ਆ ਜੀ, ਤੁਸੀਂ ਦੇਖ ਸਕਦੇ ਹੋ।
ਕਬਰਾਂ ਬਣੀਆਂ।
ਬਾਕੀ ਤੁਸੀਂ ਇਹ ਦੇਖ ਸਕਦੇ ਹੋ, ਇਹ ਬਾਹਰ ਜਿਹੜੇ ਤਿੰਨ ਨਾਮ ਲਿਖੇ ਹੋਏ, ਉਹਨਾਂ ਦੀਆਂ ਸ਼ਾਹੀ ਕਬਰਾਂ ਬਣਾਈਆਂ ਗਈਆਂ ਨੇ ਜੀ। ਇਹ ਸ਼ਾਹੀ ਮਕਬਰਾ ਵਾ ਇੱਥੇ ਦਾ ਤੇ ਮਲੇਰਕੋਟਲੇ 'ਚ ਆ। ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਤੇ ਤੁਸੀਂ ਵੀ ਆ ਸਕਦੇ ਹੋ, ਇੱਥੇ ਦੇਖ ਸਕਦੇ ਹੋ, ਕਿਉਂਕਿ ਇਹ ਵੀ ਇੱਕ ਹਿਸਟਰੀ ਦਾ ਆਪਣੇ ਬਹੁਤ ਹੀ ਅਹਿਮ ਹਿੱਸਾ ਵਾ। ਤੇ ਜਿਹੜੇ ਨਵਾਬ ਸ਼ੇਖ ਅਲੀ, ਸੌਰੀ, ਨਵਾਬ ਸ਼ੇਰ ਖਾਨ ਸੀਗੇ, ਉਹਨਾਂ ਨੇ ਜਿਨ੍ਹਾਂ ਨੇ ਹਾਂ ਦਾ ਨਾਅਰਾ ਮਾਰਿਆ ਸੀਗਾ, ਤੇ ਉਹਨਾਂ ਦੇ ਵੀ ਮਕਬਰਾ ਇੱਥੇ ਹੀ ਬਣਿਆ ਹੋਇਆ, ਉਹਨਾਂ ਦੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਚੱਲ ਕੇ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਬਾਕੀ ਤੁਸੀਂ ਦੇਖ ਸਕਦੇ ਹੋ ਜੀ ਇੱਧਰ ਵੀ ਕਬਰਾਂ ਬਣਾਈਆਂ ਗਈਆਂ ਨੇ। ਤੇ ਬਾਕੀ ਕਿਸੇ ਕਿਸੇ 'ਤੇ ਨਾਮ ਲਿਖੇ ਹੋਏ ਆ, ਕਿਸੇ ਕਿਸੇ 'ਤੇ ਨਹੀਂ ਲਿਖੇ ਹੋਏ, ਆਪਾਂ ਨੂੰ ਕੋਈ ਇੰਨਾ ਪਤਾ ਨਹੀਂ ਹੈਗਾ। ਜਿਹਦੇ ਜਿਹਦੇ ਨਾਮ ਲਿਖੇ ਹੋਏ ਆ ਤੇ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਵਾਂ। ਇਹ ਪੂਰਾ ਸ਼ਾਹੀ ਮਕਬਰਾ ਵਾ ਇੱਥੇ ਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਕਾਫੀ ਜ਼ਿਆਦਾ ਕਬਰਾਂ ਵੀ ਜਿੰਨੇ ਵੀ ਉਹਨਾਂ ਦੇ ਫੈਮਿਲੀ ਮੈਂਬਰ ਸੀਗੇ ਜਾਂ ਉਹਨਾਂ ਦੇ ਜਿਹੜੇ ਦਰਬਾਰ 'ਚ ਜਿਹੜੇ ਉਹਨਾਂ ਨਾਲ ਮੰਤਰੀ ਮੰਡਲ 'ਚ ਬੈਠਦੇ ਸੀਗੇ, ਤੇ ਉਹਨਾਂ ਦੀ ਸਾਰਿਆਂ ਦੀ ਸ਼ਾਹੀ ਕਬਰਾਂ ਬਣਾਈਆਂ ਗਈਆਂ ਜੀ ਇੱਥੇ, ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਨੇ। ਤੇ ਬਾਕੀ ਇੱਧਰ ਵੀ ਮਕਬਰੇ ਬਣਾਏ ਗਏ ਆ। ਤੇ ਬਾਕੀ ਆ ਪੂਰਾ ਸ਼ਾਹੀ ਕਬਰਖਾਨਾ ਵਾ, ਤੇ ਜਿੱਥੇ ਇਹਨਾਂ ਦੇ ਪਰਿਵਾਰ ਦੇ ਜਾਂ ਇਹਨਾਂ ਦੇ ਜਿਹੜੇ ਅੰਦਰ ਬੈਠਕਾਂ 'ਚ ਬੈਠਦੇ ਸੀਗੇ ਜਿਹੜੇ ਦਰਬਾਰ 'ਚ, ਉਹਨਾਂ ਦੀ ਕਬਰਾਂ ਬਣਾਈਆਂ ਗਈਆਂ ਨੇ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਆ ਤੁਸੀਂ ਦੇਖ ਸਕਦੇ ਹੋ ਜੀ ਨਵਾਬ ਸ਼ੇਰ ਮੁਹੰਮਦ ਖਾਨ 1672 ਈਸਵੀ ਤੋਂ ਲੈ ਕੇ 1712 AD ਤੱਕ, ਤੇ ਉਹਨਾਂ ਦੀ ਕਬਰ ਬਣਾਈ ਗਈ ਆ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਸੀਗਾ। ਤੇ ਉਹਨਾਂ ਦੀ ਕਬਰ ਹੈ ਜੀ ਇੱਕ ਤਰ੍ਹਾਂ ਨਾਲ ਸੈਪਰੇਟ ਬਣਾਈ ਗਈ ਹੈ ਕਿਉਂਕਿ ਉਹ ਨਵਾਬ ਸੀਗੇ, ਇਸੇ ਕਰਕੇ ਉਹਨਾਂ ਦੀ ਅਲੱਗ ਕਬਰ ਬਣਾਈ ਗਈ ਆ। ਥੋੜ੍ਹੀ ਜਿਹੀ ਇਹਦੇ 'ਤੇ ਕਾਰੀਗਰੀ ਕੀਤੀ ਹੋਈ ਤੁਸੀਂ ਦੇਖ ਸਕਦੇ ਹੋ, ਜਿਵੇਂ ਆਪਾਂ ਕਢਾਈ ਕਹਿ ਦਿੰਦੇ ਹਾਂ, ਤੇ ਉਹਨਾਂ ਦੀ ਕਬਰ ਹੈ ਜੀ। ਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ। ਤੇ ਇੱਕ ਨਵਾਬ ਸ਼ੇਰ ਮੁਹੰਮਦ ਖਾਨ ਜੀ ਦੇ ਨਾਲ ਹੀ ਇੱਕ ਕਬਰ ਬਣੀ ਹੋਈ ਹੈ ਹੋਰ, ਇਹ ਸ਼ਾਇਦ ਇਹਨਾਂ ਦੇ ਕੋਈ ਫੈਮਿਲੀ ਮੈਂਬਰ ਹੀ ਸੀਗੇ, ਕੋਈ ਇੱਥੇ ਨੇਮ ਵਗੈਰਾ ਨਹੀਂ ਲਿਖਿਆ ਹੋਇਆ ਹੈਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਤੇ ਆਹ ਜੀ ਨਵਾਬ ਮਹਿਬੂਬ ਅਲੀ ਖਾਨ ਜੀ ਦੀ ਕਬਰ ਆ। ਇਹ 1846 ਤੋਂ ਲੈ ਕੇ 1857 ਦੇ ਵਿੱਚ ਵਿੱਚ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਦੋ ਕਬਰਾਂ ਬਣੀਆਂ ਹੋਈਆਂ ਅੰਦਰ। ਇਹ ਵੀ ਇਹਨਾਂ ਦੇ ਸ਼ਾਇਦ ਕੋਈ ਪਰਿਵਾਰ ਦੇ ਹੋਣਗੇ ਜਾਂ ਸ਼ਾਇਦ ਜਿਹੜੇ ਇਹਨਾਂ ਦੇ ਦਰਬਾਰ ਦੀ ਬੈਠਕਾਂ 'ਚ ਬੈਠਦੇ ਸੀਗੇ। ਤੇ ਨਵਾਬ ਸ਼ੇਰ ਮੁਹੰਮਦ ਖਾਨ ਜੀ ਦੇ ਉਹਨਾਂ ਦੀਆਂ ਕਬਰਾਂ ਇੱਥੇ ਬਣਾਈ ਗਈਆਂ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਵਾਂ, ਜਿਹੜੇ ਮਤਲਬ ਇਹਨਾਂ ਦੇ ਦਰਬਾਰ 'ਚ ਬੈਠਦੇ ਸੀ ਜਾਂ ਇਹਨਾਂ ਦੇ ਫੈਮਿਲੀ ਮੈਂਬਰਸ ਨੇ, ਤੇ ਉਹਨਾਂ ਦੀਆਂ ਕਬਰਾਂ ਇੱਥੇ ਹੀ ਬਣਾਈਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਅੰਦਰ ਉਹਨਾਂ ਦੀ ਵੀ ਕਬਰਾਂ ਬਣਾਈਆਂ ਗਈਆਂ। ਬਾਕੀ ਆਪਾਂ ਚੱਲਦੇ ਹਾਂ ਅੱਗੇ। ਤੇ ਆ ਜੀ ਅੱਗੇ ਹੈਗੇ ਨਵਾਬ ਸਿਕੰਦਰ ਅਲੀ ਖਾਨ, 1857 ਤੋਂ ਲੈ ਕੇ 1871 ਤੱਕ, ਤੇ ਉਹਨਾਂ ਦੇ ਵੀ ਅੰਦਰ ਮਕਬਰੇ ਬਣਾਏ ਗਏ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਇੱਕ ਛੋਟੀਆਂ ਕਬਰਾਂ ਦੋ ਬਣਾਈਆਂ ਗਈਆਂ, ਇਹ ਸ਼ਾਇਦ ਜੋ ਵੀ ਇਹਨਾਂ ਦੇ ਬੱਚੇ ਛੋਟੀ ਉਮਰ 'ਚ ਜਿਵੇਂ ਡੈਥ ਹੋ ਜਾਂਦੀ ਹੈ ਜਾਂ ਸ਼ਹੀਦ ਹੋ ਜਾਂਦੇ ਆ ਜਾਂ ਕੋਈ ਪ੍ਰੋਬਲਮ ਕਰਕੇ ਡੈਥ ਹੋ ਜਾਂਦੀ ਉਹਨਾਂ ਦੀ, ਉਹਨਾਂ ਦੀ ਸ਼ਾਇਦ ਛੋਟੀਆਂ ਕਬਰਾਂ ਨੇ। ਬਾਕੀ ਇੱਧਰ ਵੱਡੀਆਂ ਬਣਾਈ, ਇਹ ਸ਼ਾਇਦ ਨਵਾਬ ਜੀ ਦੀ ਕਬਰ ਆ ਤੇ ਨਵਾਬ ਸਿਕੰਦਰ ਅਲੀ ਖਾਨ ਜੀ ਦੀ ਕਬਰ ਆ ਸ਼ਾਇਦ, ਵੱਡੀ ਆ ਜਿਹੜੀ। ਬਾਕੀ ਆਪਾਂ ਚੱਲਦੇ ਹਾਂ। ਤੇ ਬਾਕੀ ਤੁਸੀਂ ਇਹ ਦੇਖ ਸਕਦੇ ਹੋ ਵੀ ਛੋਟੀਆਂ ਕਬਰਾਂ ਬਣਾਈ ਗਈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ, ਜਿਵੇਂ ਕੋਈ ਇਹਨਾਂ ਦੇ ਪੋਤੇ ਹੋਣਗੇ ਜਾਂ ਜਿਹੜੇ ਛੋਟੀ ਉਮਰ 'ਚ ਜਿਹਨਾਂ ਦੀ ਡੈਥ ਹੋ ਜਾਂਦੀ ਆ, ਉਹਨਾਂ ਦੀ ਕਬਰਾਂ ਛੋਟੀਆਂ ਬਣਾਈਆਂ ਗਈਆਂ ਨੇ। ਤੇ ਸਰ ਤੇ ਮਕਬਰੇ ਬਹੁਤ ਜ਼ਿਆਦਾ ਵਾ, ਸ਼ਾਇਦ ਇਹ ਪੂਰਾ ਸ਼ਾਹੀ ਮਕਬਰਾ ਵਾ। ਜਦੋਂ ਮਤਲਬ ਨਵਾਬ ਸ਼ੇਰ ਮੁਹੰਮਦ ਖਾਨ ਜੀ ਦੇ ਫੈਮਿਲੀ 'ਚ ਕਿਸੇ ਦੀ ਡੈਥ ਹੁੰਦੀ ਹੋਣੀ ਤਾਂ ਉਹਨਾਂ ਦਾ ਸ਼ਾਹੀ ਮਕਬਰਾ ਅਲੱਗ ਹੀ ਬਣਾਇਆ ਜਾਂਦਾ ਸੀਗਾ। ਸਿਰਫ ਉਹਨਾਂ ਦੇ ਦਰਬਾਰ ਦੇ ਜਿਹੜੇ ਮੰਤਰੀ ਸੀਗੇ ਤੇ ਜਿਹੜੇ ਉਹਨਾਂ ਦੇ ਪਰਿਵਾਰ ਦੇ ਸੀਗੇ, ਉਹਨਾਂ ਦੀ ਇੱਥੇ ਮਕਬਰੇ ਬਣਾਏ ਗਏ ਆ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਬਾਕੀ ਆ ਜੀ ਇੱਕ ਸੈਪਰੇਟ ਜਗ੍ਹਾ 'ਤੇ ਕਬਰਾਂ ਬਣਾਈਆਂ ਗਈਆਂ, ਤੁਹਾਨੂੰ ਮੈਂ ਦਿਖਾ ਦਿੰਦਾ ਵਾਂ। ਇੱਕ ਤਾਂ ਜਿਹੜੇ ਇੱਥੇ ਦੇ ਨਵਾਬ ਸੀਗੇ ਮਲੇਰਕੋਟਲੇ ਦੇ, ਸ਼ੇਰ ਮੁਹੰਮਦ ਖਾਨ, ਤੇ ਉਹਨਾਂ ਦੇ ਬੇਟੇ ਦੀ ਕਬਰ ਹੈ ਇਹਨਾਂ 'ਚ, ਤੇ ਬਾਕੀ ਸ਼ਾਇਦ ਉਹਨਾਂ ਦੇ ਜਿਹੜੇ ਪੋਤੇ ਪੜਪੋਤੇ ਹੋਣਗੇ ਜਾਂ ਜਿਹੜੇ ਵੀ ਉਹਨਾਂ ਦੇ ਪਰਿਵਾਰ ਦੇ ਨਜ਼ਦੀਕੀ ਜਿਹੜੇ ਸਕੇ ਕਹਿੰਦੇ ਆ ਆਪਾਂ ਉਹਨਾਂ ਨੂੰ, ਤੇ ਉਹਨਾਂ ਦੀਆਂ ਕਬਰਾਂ ਇੱਧਰ ਬਣਾਈਆਂ ਗਈਆਂ ਨੇ ਤੇ ਸੈਪਰੇਟ ਗੇਟ ਲਗਾਇਆ ਹੋਇਆ ਇੱਧਰ। ਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਇਹ ਹੈਗਾ ਜੀ ਨਵਾਬ ਜਮਾਲ ਅਲੀ ਖਾਨ, 1712 ਤੋਂ ਲੈ ਕੇ 1759 ਤੱਕ, ਤੇ ਉਹਨਾਂ ਦੀ ਕਬਰ ਅੰਦਰ ਬਣਾਈ ਗਈ ਆ ਜੀ। ਦੋ ਕਬਰਾਂ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ। ਤੇ ਇਹ ਵੀ ਇੱਕ ਹੈਗੇ ਜੀ ਰਹਿਮਤ ਅਲੀ ਖਾਨ ਜੀ ਦੀ ਕਬਰ ਆ, ਤੇ ਇਹ ਵੀ ਕੋਈ ਮੈਨੂੰ ਲੱਗਦਾ ਇਹਨਾਂ ਦੇ ਖਾਸ ਕੋਈ ਦਰਬਾਰ ਦੇ ਜਾਂ ਫੈਮਿਲੀ ਦੇ ਕੋਈ ਖਾਸ ਮੈਂਬਰ ਹੋਣਗੇ ਜਿਹਨਾਂ ਦੀ ਕਬਰਾਂ ਵੱਡੀਆਂ ਬਣਾਈਆਂ ਹੋਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਇਹ ਉਹਨਾਂ ਦੀ ਕਬਰ ਹੈ ਜੀ। ਤੇ ਬਾਕੀ ਆਪਾਂ ਚੱਲਦੇ ਹਾਂ ਅੱਗੇ। ਤੇ ਆਹ ਕਬਰ ਹੈ ਜੀ ਜਿਹੜੇ ਰਾਣੀ ਸੀਗੇ ਸ਼ੇਰ ਮੁਹੰਮਦ ਖਾਨ ਜੀ ਦੀ ਬੇਗਮ, ਤੇ ਉਹਨਾਂ ਦੀਆਂ ਬਣਾਈਆਂ ਗਈਆਂ ਨੇ ਜੀ। ਤੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਇਹ ਉਹਨਾਂ ਦੀ ਫੈਮਿਲੀ 'ਚੋਂ ਜਿਨ੍ਹਾਂ ਜਿਨ੍ਹਾਂ ਦੀ ਡੈਥ ਹੋਈ ਹੈ ਤੇ ਉਹਨਾਂ ਦੇ ਸਾਰਿਆਂ ਦੇ ਮਕਬਰੇ ਕਬਰਾਂ ਬਣਾਈਆਂ ਗਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਨਾਮ ਲਿਖੇ ਨਵਾਬ ਅਹਿਮਦ ਅਲੀ ਖਾਨ ਆ ਗਏ, ਤੇ ਬਾਕੀ ਇੱਧਰ ਨਵਾਬ ਇਬਰਾਹਿਮ ਅਲੀ ਖਾਨ ਆ ਗਏ, ਤੇ ਉਹਨਾਂ ਦੇ ਮਕਬਰੇ ਬਣਾਏ ਗਏ ਆ ਜੀ ਇੱਥੇ।
ਤੁਸੀਂ ਦੇਖ ਸਕਦੇ ਹੋ। ਪਰ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਕਹੂੰਗਾ ਵੀ ਇਸ ਜਗ੍ਹਾ ਇੱਕ ਤਰ੍ਹਾਂ ਨਾਲ ਹਿਸਟਰੀ ਆ ਆਪਣੇ ਇੰਡੀਆ ਦੀ, ਅਤੇ ਇਸ ਚੀਜ਼ ਨੂੰ ਮੇਨਟੇਨੈਂਸ ਦੀ ਬਹੁਤ ਜ਼ਰੂਰਤ ਹੈ। ਜਿੱਦਾਂ ਦੀ ਹਾਲਾਤ ਇੱਥੇ ਮਾੜੀ ਕੀਤੀ ਗਈ ਆ ਵੀ ਐਡੇ ਐਡੇ ਮਤਲਬ ਬੰਦੇ ਹੋਏ ਆ ਜੀ, ਰਾਜੇ ਮਹਾਰਾਜਾ ਦੇ ਪਰਿਵਾਰਾਂ 'ਚੋਂ ਹੋਏ ਆ, ਅਤੇ ਪਰ ਹਾਲਤ ਬਹੁਤ ਹੀ ਜ਼ਿਆਦਾ ਖਰਾਬ। ਤੁਸੀਂ ਦੇਖ ਸਕਦੇ ਵੀ ਖੰਡਰਾਂ ਵਾਲਾ ਕੰਮ ਹੋਇਆ ਪਿਆ। ਇਹਨੂੰ ਸਰਕਾਰ ਵੱਲੋਂ ਇਸ ਚੀਜ਼ 'ਤੇ ਧਿਆਨ ਜ਼ਰੂਰ ਦੇਣਾ ਚਾਹੀਦਾ ਵਾ। ਜਿਵੇਂ ਪਿਛਲੀ ਵਾਰੀ ਮੈਂ ਕਿਹਾ ਸੀਗਾ ਤੁਹਾਨੂੰ ਮੁਗਲ ਸਰਾਈ ਕਿਲ੍ਹੇ ਵਿੱਚ ਰੈਨੋਵੇਸ਼ਨ ਚੱਲਦੀ ਪਈ ਸੀਗੀ, ਅਤੇ ਇੱਥੇ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵਾ ਜੀ, ਤਾਂ ਕਿ ਜੋ ਕਿ ਇਹ ਟੂਰਿਸਟ ਪਲੇਸ ਆ ਇੱਕ ਤਰ੍ਹਾਂ ਨਾਲ, ਲੋਕ ਦੂਰੋਂ ਦੂਰੋਂ ਦੇਖਣ ਆਉਣ, ਆਪਣੀ ਇੰਡੀਅਨ ਹਿਸਟਰੀ ਆ। ਅਤੇ ਕਿਉਂਕਿ ਹਾਲਤ ਬਹੁਤ ਜ਼ਿਆਦਾ ਖਰਾਬ, ਤੁਸੀਂ ਦੇਖ ਸਕਦੇ ਹੋ ਵੀ ਇੱਕ ਤਰ੍ਹਾਂ ਨਾਲ ਬਿਲਕੁਲ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਖੰਡਰ ਹੋਈ ਪਈ ਆ ਬਿਲਡਿੰਗ। ਅਤੇ ਇਸ ਚੀਜ਼ 'ਤੇ ਸਰਕਾਰ ਨੂੰ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਵਾ, ਕਿਉਂਕਿ ਆਪਣੇ ਇਤਿਹਾਸ ਹੈ ਜੀ, ਆਪਣੀ ਇੰਡੀਅਨ ਹਿਸਟਰੀ ਆ। ਅਤੇ ਸਾਹਮਣੇ ਵੀ ਦੇਖ ਸਕਦੇ ਹੋ ਛੋਟੀਆਂ ਛੋਟੀਆਂ ਕਬਰਾਂ ਨੇ, ਸ਼ਾਇਦ ਕਿਸੇ ਇਹਨਾਂ ਦੇ ਬੱਚੇ ਜਿਵੇਂ ਪਰਿਵਾਰ 'ਚ ਪੋਤੇ ਪੜੋਤੇ ਹੋ ਗਏ, ਜਿਵੇਂ ਉਹ ਸ਼ਹੀਦ ਹੋ ਜਾਂਦੇ ਸੀਗੇ ਜਾਂ ਉਹਨਾਂ ਦੀ ਡੈਥ ਹੋ ਜਾਂਦੀ ਸੀਗੀ, ਉਹਨਾਂ ਦੀਆਂ ਕਬਰਾਂ ਬਣਾਈਆਂ ਗਈਆਂ ਜੀ ਇਹ ਇੱਧਰ। ਅਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਅਤੇ ਆ ਵੀ ਤੁਸੀਂ ਦੇਖ ਸਕਦੇ ਹੋ ਨਵਾਬ ਉਮਰ ਅਲੀ ਖਾਨ, ਉਹਨਾਂ ਜੀ ਦੀ ਕਬਰ ਆ, ਅਤੇ ਨਵਾਬ ਅਸਦੁੱਲਾ ਅਲੀ ਦੁੱਲਾ ਅਲੀ ਖਾਨ, ਉਹਨਾਂ ਦੀਆਂ ਕਬਰਾਂ ਨੇ। ਅਤੇ ਆ ਪੂਰਾ ਇੱਥੇ ਦਾ ਸ਼ਾਹੀ ਮਕਬਰਾ ਜੀ, ਤੁਹਾਨੂੰ ਮੈਂ ਬਿਲਡਿੰਗ ਦਿਖਾ ਦਿੰਦਾ ਵਾਂ। ਬਿਲਡਿੰਗ ਦੀ ਹਾਲਤ ਬਹੁਤ ਹੀ ਖਰਾਬ ਆ ਅਤੇ ਸਰਕਾਰ ਨੂੰ ਇਸ ਚੀਜ਼ 'ਤੇ ਧਿਆਨ ਦੇਣਾ ਚਾਹੀਦਾ, ਇਹਨੂੰ ਮੇਨਟੇਨ ਕਰਕੇ ਰੱਖਣਾ ਚਾਹੀਦਾ ਵਾ, ਕਿਉਂਕਿ ਇਹ ਹਿਸਟਰੀ ਆ ਆਪਣੀ, ਇਤਿਹਾਸ ਹੈ ਜੀ ਇੱਕ ਤਰ੍ਹਾਂ ਨਾਲ। ਅਤੇ ਸ਼ੇਰ ਮੁਹੰਮਦ ਅਲੀ ਖਾਨ ਜੀ ਦੀ ਕਬਰ ਅੰਦਰ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ ਸੀਗਾ। ਅਤੇ ਇੱਕ ਤਰ੍ਹਾਂ ਨਾਲ ਇਤਿਹਾਸਿਕ ਜਗ੍ਹਾ ਹੀ ਹੋਈ ਹੈ ਜੀ, ਜਿਨ੍ਹਾਂ ਨੇ ਐਡਾ ਵੱਡਾ ਇਤਿਹਾਸ ਦਾ ਪੰਨਾ ਵਾ ਜੀ ਉਹਨਾਂ ਦਾ। ਅਤੇ ਇਸ ਚੀਜ਼ ਵੱਲ ਸਰਕਾਰ ਨੂੰ ਇਸ ਚੀਜ਼ ਦਾ ਧਿਆਨ ਜ਼ਰੂਰ ਦੇਣਾ ਚਾਹੀਦਾ ਜੀ। ਤੁਸੀਂ ਦੇਖ ਸਕਦੇ ਹੋ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਨੇ। ਅਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਬਾਕੀ ਆ ਸਾਰਾ ਸ਼ਾਹੀ ਮਕਬਰਾ ਵਾ, ਤੁਸੀਂ ਦੇਖ ਸਕਦੇ ਹੋ। ਅਤੇ ਸਾਰੇ ਜਿਹੜੇ ਵੀ ਸ਼ੇਰ ਮੁਹੰਮਦ ਅਲੀ ਖਾਨ ਜੀ ਦੇ ਪਰਿਵਾਰ 'ਚੋਂ ਹੋਏ ਆ ਜਾਂ ਉਹਨਾਂ ਦੇ ਜਿਹੜੇ ਦਰਬਾਰ 'ਚ ਬੈਠਦੇ ਸੀਗੇ, ਉਹਨਾਂ ਦੇ ਨਾਲ ਉਹਨਾਂ ਦੀਆਂ ਸਾਰਿਆਂ ਦੀ ਸ਼ਾਹੀ ਕਬਰਾਂ ਇੱਥੇ ਬਣਾਈਆਂ ਗਈਆਂ ਨੇ। ਅਤੇ ਉਹਨਾਂ ਦੀ ਫੈਮਿਲੀ 'ਚ ਜਦੋਂ ਵੀ ਕਿਸੇ ਦੀ ਡੈਥ ਹੋ ਜਾਂਦੀ ਸੀ ਤਾਂ ਉਹਨਾਂ ਦਾ ਮਕਬਰਾ ਇੱਥੇ ਹੀ ਬਣਾਇਆ ਜਾਂਦਾ ਸੀਗਾ। ਅਤੇ ਨਵਾਬ ਸ਼ੇਰ ਮੁਹੰਮਦ ਖਾਨ ਜੀ ਦਾ ਵੀ ਤੁਹਾਨੂੰ ਮੈਂ ਮਕਬਰਾ ਅੰਦਰ ਦਿਖਾਤਾ, ਉਹਨਾਂ ਦਾ ਵੀ ਬਣਿਆ ਹੋਇਆ। ਬਾਕੀ ਉਹਨਾਂ ਦੀ ਬੇਗਮ ਦਾ ਅਤੇ ਉਹਨਾਂ ਦੇ ਜਿਹੜੇ ਪੁੱਤਰ ਸੀਗੇ ਅਤੇ ਬਾਕੀ ਪੋਤੇ ਪੜੋਤੇ ਜਿਹੜੇ ਉਹਨਾਂ ਦੇ ਦਰਬਾਰ 'ਚ ਉਹਨਾਂ ਦੇ ਦਰਬਾਰ ਦੇ ਬੈਠਦੇ ਸੀਗੇ, ਉਹਨਾਂ ਦੀ ਵੀ ਇੱਥੇ ਕਬਰਾਂ ਬਣਾਈਆਂ ਗਈਆਂ ਨੇ। ਅਤੇ ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਆਹ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਕਬਰਾਂ ਬਣਾਈਆਂ ਗਈਆਂ ਨੇ। ਅਤੇ ਜਿਨ੍ਹਾਂ ਜਿਨ੍ਹਾਂ 'ਤੇ ਨਾਮ ਮੈਂਸ਼ਨ ਕੀਤੇ ਹੋਏ ਸੀਗੇ ਉਹ ਮੈਂ ਤੁਹਾਨੂੰ ਦੱਸਤੇ, ਬਾਕੀ ਨਾਮ ਕਿਸੇ ਕਿਸੇ 'ਤੇ ਹੈਗੇ, ਕਿਸੇ ਕਿਸੇ 'ਤੇ ਨਹੀਂ ਹੈਗੇ, ਅਤੇ ਇਸੇ ਕਰਕੇ ਆਪਾਂ ਉਨਾ ਉਨਾ ਕੀ ਤੁਹਾਨੂੰ ਦਿਖਾਤਾ, ਕਿਉਂਕਿ ਹਾਲਾਤ ਬਹੁਤ ਜ਼ਿਆਦਾ ਖਰਾਬ ਆ ਇੱਥੇ। ਬਿਲਡਿੰਗ ਇੱਕ ਤਰ੍ਹਾਂ ਨਾਲ ਇੱਦਾਂ ਹੀ ਆ, ਕੱਚੀ ਆ ਥੋੜ੍ਹੀ, ਮਤਲਬ ਬਹੁਤ ਹੀ ਜ਼ਿਆਦਾ ਇਹਨੂੰ ਮੁਰੰਮਤ ਦੀ ਜ਼ਰੂਰਤ ਆ, ਮੇਨਟੇਨੈਂਸ ਕਰਨ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਆ ਇਸ ਚੀਜ਼ ਨੂੰ, ਅਤੇ ਸਰਕਾਰ ਨੂੰ ਇਸ ਚੀਜ਼ 'ਤੇ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਵਾ।
ਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ ਸ਼ਾਹੀ ਮਕਬਰਾ ਮਲੇਰਕੋਟਲੇ ਦਾ, ਜਿੱਥੇ ਨਵਾਬ ਸ਼ੇਰ ਮੁਹੰਮਦ ਖਾਨ ਜੀ ਦੀ ਵੀ ਕਬਰ ਬਣੀ ਗਈ ਆ, ਜਿਨ੍ਹਾਂ ਦਾ ਮੈਂ ਗੁਰਦੁਆਰਾ ਸਾਹਿਬ ਤੁਹਾਨੂੰ ਮੈਂ ਪਿੱਛੇ ਦਿਖਾਇਆ, ਜਿਨ੍ਹਾਂ ਨੇ ਹਾਂ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਦੇ ਹੱਕ 'ਚ, ਤੇ ਉਹਨਾਂ ਦੀ ਵੀ ਕਬਰ ਦਿਖਾਈ। ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਲੋਕ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦੀ ਕਬਰਾਂ ਇੱਥੇ ਬਣਾਈਆਂ ਗਈਆਂ ਤੇ ਜਿਹੜੇ ਉਹਨਾਂ ਦੇ ਦਰਬਾਰ ਦੇ ਨਾਲ ਬੈਠਦੇ ਸੀ, ਉਹਨਾਂ ਦੀ ਕਬਰਾਂ ਬਣਾਈਆਂ ਗਈਆਂ ਸੀਗੀਆਂ। ਤੇ ਬਾਕੀ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ। ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ ਜੀ। Okay, thank you, take care, bye, ਸਤਿ ਸ਼੍ਰੀ ਅਕਾਲ।